ਹਰ ਵੇਲੇ ਅਰਦਾਸ ਕਰਾਂ ਮੈਂ ਚਰਨਾਂ ਦੇ ਵਿੱਚ ਤੇਰੇ। ਹਰ ਵੇਲੇ ਅਰਦਾਸ ਕਰਾਂ ਮੈਂ ਚਰਨਾਂ ਦੇ ਵਿੱਚ ਤੇਰੇ। ਜੱਗ ਤੇ ਬੱਦਲ ਛਾ ਗਏ ਕਾਲੇ, ਕਰ ਦੋ ਦੂਰ ਹਨੇਰੇ।
ਲੱਤਾਂ ਲੁੱਤਾਂ ਸਾਰੀਆਂ ਸੁੰਨ ਜਿਹੜੀਆਂ ਪੈ ਰਿਹਾ ਥੋੜਾ ਜਿਹਾ। ਉਹ ਇੱਥੇ ਬੈਠਾ ਸੀ, ਮੈਂ ਕਿਹਾ ਚੱਲ ਦੇਖ ਲਈਏ ਮਿਲਾਂਗੇ।
ਕਿਹੜੀ ਜਗ੍ਹਾ ਤੋਂ ਆਏ? ਹੁਣ ਜਿਹੜਾ ਆਪਾਂ ਇਲਾਜ ਕਰਾ ਰਹੇ ਹਾਂ ਇੱਥੋਂ, ਇਹਨਾਂ ਦਾ ਕੋਈ ਫਰਕ ਹੈ ਤੁਹਾਨੂੰ? ਕਿੰਨਾ ਟਾਈਮ ਹੋ ਗਿਆ ਇਲਾਜ ਕਰਾਉਂਦੇ ਨੂੰ?
7 ਮਹੀਨੇ ਹੋ ਗਏ।
7 ਮਹੀਨੇ। ਪਹਿਲਾਂ ਇਸ ਤੋਂ ਪਹਿਲਾਂ ਕੋਈ ਤੁਸੀਂ ਅੰਗਰੇਜ਼ੀ ਦਵਾਈਆਂ ਖਾਂਦੇ ਸੀ? ਉਹਨਾਂ ਦਾ ਕੋਈ ਫਰਕ ਨਹੀਂ?
ਨਹੀਂ, ਕੋਈ ਫਰਕ ਨਹੀਂ।
ਤੁਹਾਨੂੰ ਲੱਗਦਾ ਕਿ ਉਹਨਾਂ ਦਵਾਈਆਂ ਨਾਲੋਂ ਚੰਗਾ ਇਲਾਜ ਹੈ ਤੇ ਸਸਤਾ ਵੀ ਹੈ ਤੇ ਸੌਖਾ ਵੀ ਹੈ?
ਇਹ ਇਲਾਜ ਵਧੀਆ।
ਵਧੀਆ ਹਰ ਕਿਸੇ ਦੀ।
ਡਾਕਟਰ ਸਾਹਿਬ ਨੇ ਮਿਲਿਆ, ਆਹ ਪ੍ਰੋਡਕਟ ਦੇ ਬਾਰੇ ਮੈਨੂੰ ਦੱਸਿਆ।
ਕਾਹਦੇ ਲੈ ਕੇ ਗਏ ਸੀ?
ਬੇਸਿਕਲੀ ਮੈਨੂੰ ਕਿਸੇ ਪ੍ਰੋਬਲਮ ਵਾਸਤੇ ਨਹੀਂ, ਮੈਂ ਸਪੈਸ਼ਲੀ ਸਿਹਤ ਨੂੰ ਆਪਦੀ ਮੇਰੀ ਅੱਛੀ ਰਹੇ, ਉਹਦਾ ਕਰਕੇ ਮੈਂ ਲੈ ਕੇ ਆਇਆ। ਇਹਨੂੰ ਯੂਜ਼ ਕੀਤਾ ਪਹਿਲੇ ਦਿਨ ਹੀ, ਮੈਂ ਜਿੱਦਣ ਯੂਜ਼ ਕੀਤਾ, ਲਾਇਆ ਇਹਨੂੰ, ਲਾ ਕੇ ਅੱਧੇ ਘੰਟੇ ਤੋਂ ਬਾਅਦ ਦੁੱਧ ਪੀ ਕੇ ਮੈਂ ਸੌਂ ਗਿਆ। ਸਵੇਰੇ ਇੰਨਾ ਕੁ ਅੱਛਾ ਪੇਨ ਰਿਲੀਫ ਸੀਗਾ ਜਿਹੜਾ ਕਿ ਨੈਚੁਰਲ ਤੋਂ ਵੀ ਜ਼ਿਆਦਾ ਅੱਛਾ ਪੇਨ ਰਿਲੀਫ ਹੋਇਆ। ਉਸ ਤੋਂ ਬਾਅਦ 'ਚ ਮੈਂ ਲਗਾਤਾਰ ਇਹਨੂੰ ਕੰਟੀਨਿਊਸ ਯੂਜ਼ ਕਰ ਰਿਹਾ ਮੈਂ। ਮੈਨੂੰ ਲੱਗਦਾ ਨਹੀਂ
ਕਿ ਸੁਜੈਸਟ ਕਰੋਗੇ ਕਿ ਇਹਨਾਂ ਨੂੰ ਪ੍ਰੋਡਕਟ ਨੂੰ ਸਾਨੂੰ ਯੂਜ਼ ਕਰਨਾ ਚਾਹੀਦਾ?
ਯੈਸ, ਮੇਰੇ ਫਰੈਂਡਸ ਲਾਸਟ ਟਾਈਮ ਬਹੁਤ ਅੱਛਾ ਪ੍ਰੋਡਕਟ।
ਤੁਸੀਂ ਹੋਰ ਪ੍ਰਮੋਟ ਕਰੋ ਤਾਂ ਜੋ ਇਹਨਾਂ ਕਰਕੇ, ਚੀਜ਼ਾਂ ਕਰਕੇ ਜਿਹੜੀ ਬਿਮਾਰੀਆਂ ਸਾਡੀਆਂ, ਚਾਹੇ ਲੋਕੀ ਛੇਤੀ ਨਿਜਾਤ ਪਾ ਸਕਣ ਔਰ ਆਪਣੇ ਸਰੀਰ ਨੂੰ ਤੰਦਰੁਸਤ ਰੱਖ ਸਕਣ।
ਦੂਸਰੀ ਸਭ ਤੋਂ ਅੱਛੀ ਗੱਲ ਜਿਹੜੀ ਮੈਨੂੰ ਲੱਗੀ ਕਿ ਜਿਹੜੀ ਐਲੋਪੈਥੀ ਦੀ ਦਵਾਈਆਂ ਖਾ ਖਾ ਕੇ ਲੋਕ ਪਰੇਸ਼ਾਨ ਆ, ਇਹ
ਇੱਕ ਤੇ ਮਹਿੰਗਾ ਵੀ ਹੈ ਪ੍ਰੋਡਕਟ ਔਰ ਸਾਈਡ ਇਫੈਕਟ ਵੀ ਉਹ ਬਹੁਤ ਕਰਦਾ।
ਇੱਕ ਸਿਰਫ ਡ੍ਰੌਪ ਨਾਲ ਹੀ ਇਹ ਸਾਡੀ
ਇੰਸਪੈਕਟਰ ਮਨਜੀਤ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਆਇਆ ਤਾਂ ਜਲੰਧਰੋਂ ਜੀ।
ਅੱਛਾ, ਤੇ ਇੱਥੇ ਕੀ ਪ੍ਰੋਬਲਮ ਆ ਰਹੀ ਸੀ ਤੁਹਾਨੂੰ ਪਹਿਲਾਂ?
ਪ੍ਰੋਬਲਮ ਜੀ ਕਾਫੀ ਹੈ, ਨਾੜ ਜੀ ਬਲੌਕ ਹੈ ਇੱਧਰ ਲੈਫਟ ਸਾਈਡ ਆ ਜੀ, ਤੇ ਪੈਰਾਂ ਦੀ ਪ੍ਰੋਬਲਮ ਆ ਬਹੁਤ ਜ਼ਿਆਦਾ, ਸੁੰਨ ਹੋਏ ਨੇ। ਇਹਨਾਂ ਦੀ ਪ੍ਰੋਬਲਮ ਪਿੱਛੇ।
ਨਸਾਂ ਦੀ ਪ੍ਰੋਬਲਮ।
ਨਸਾਂ ਦੀ ਬਲੌਕ ਹੈ ਸਾਡੀ।
ਇੱਥੇ ਤੁਸੀਂ ਇੱਥੇ ਤੋਂ ਵੀ ਰਹੇ ਹੋ ਨਾ, ਰਿਟਾਇਰ ਹੋਏ ਹੋ?
ਹਾਂਜੀ।
ਕੀ ਤੁਹਾਨੂੰ ਲੱਗਦਾ ਕਿ ਜਿਹੜੀਆਂ ਅਸੀਂ ਅੰਗਰੇਜ਼ੀ ਦਵਾਈਆਂ ਖਾਂਦੇ ਹਾਂ, ਉਹਨਾਂ ਨਾਲੋਂ ਜ਼ਿਆਦਾ ਬੈਟਰ ਇਲਾਜ ਹੈ?
ਨਹੀਂ, ਉਹ ਤੇ ਬਹੁਤ ਮਾੜੀ ਦਵਾਈ ਹੈ ਜੀ, ਉਹ ਤੇ ਵੈਸੇ ਹੀ ਸਾਈਡ ਇਫੈਕਟ ਤੇ ਨਾ ਇਹ ਵੈਸੇ ਸਾਨੂੰ ਖਾਣੀ ਨਹੀਂ ਚਾਹੀਦੀ।
ਸਾਈਡ ਇਫੈਕਟ ਵੀ ਕਰਦਾ।
ਤਾਂ ਆਹ ਇਹਦੇ ਨਾਲ ਬਹੁਤ ਵਾ ਜਿਹੜੀਆਂ ਦੇਸੀ ਦਵਾਈਆਂ ਇਹਨਾਂ ਨਾਲ। ਤੇ ਅਸੀਂ ਤੇ ਹੁਣ ਵੈਸੇ ਵੀ ਕਈਆਂ ਨੂੰ, ਪੁਲਿਸ ਮੁਲਾਜ਼ਮਾਂ ਨੂੰ, ਆਪਣੇ ਯਾਰਾਂ ਦੋਸਤਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਕਹਿੰਦੇ ਵੀ ਆਓ, ਸਾਡੇ ਜ਼ਿਆਦਾ ਰਿਸ਼ਤੇਦਾਰ ਗੁਰਦਾਸਪੁਰ ਵੀ ਹੈਗੇ ਨੇ, ਜ਼ਿਆਦਾ ਅੰਮ੍ਰਿਤਸਰ ਵੀ ਹੈਗੇ ਨੇ, ਉਹਨਾਂ ਨੂੰ ਵੀ ਕਹੀਦਾ ਵੀ ਆਓ, ਆ ਕੇ ਟ੍ਰੀਟਮੈਂਟ ਕਰਾਓ ਆਪਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਡੇ ਨਿਊਜ਼ ਚੈਨਲ ਵੱਲੋਂ ਸਾਰਿਆਂ ਨੂੰ ਮਕਰ ਸੰਕ੍ਰਾਂਤੀ ਦੀਆਂ ਬਹੁਤ ਬਹੁਤ ਵਧਾਈਆਂ ਔਰ ਆਸ ਕਰਾਂ ਕਿ ਸਾਰਿਆਂ ਦਾ ਇਹ ਜਿਹੜਾ ਦਿਨ ਹੈ ਔਰ ਸਾਲ ਹੈ, ਖੁਸ਼ੀਆਂ ਭਰਿਆ ਹੋਵੇ। ਅੱਜ ਅਸੀਂ ਫਿਰ ਦੁਬਾਰਾ ਆਏ ਹਾਂ ਗੁਰਦੁਆਰਾ ਸਾਹਿਬ ਤਲਣ ਸਾਹਿਬ ਜਲੰਧਰ ਵਿਖੇ, ਜਿੱਥੇ ਅੱਜ ਅਸੀਂ ਇੱਕ ਕੈਂਪ ਦੇ ਰਾਹੀਂ ਤੁਹਾਨੂੰ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ। ਇਹਨਾਂ ਨੇ ਇੱਕ ਜਿਹੜਾ ਕੈਂਪ ਹਰ ਐਤਵਾਰ ਪਾਰਕਿੰਗ ਦੀ ਬੈਕ ਸਾਈਡ ਵਾਲੇ ਗੇਟ ਤੇ ਲੱਗਦਾ ਹੈ। ਸਰਵਾਈਕਲ ਦੀ ਪ੍ਰੋਬਲਮ, ਗੋਡਿਆਂ ਦੀ ਅਤੇ ਹੋਰ ਜਿਹੜੀਆਂ ਸਾਡੀਆਂ ਪੇਟ ਦੀਆਂ ਰਿਲੇਟਡ, ਅੱਖਾਂ ਦੀਆਂ ਪ੍ਰੋਬਲਮਸ ਆਉਂਦੀਆਂ ਨੇ, ਉਹਨਾਂ ਨੂੰ ਇਹ ਆਪਣੇ ਇਲਾਜ ਇੱਥੇ ਕਰਦੇ ਨੇ। ਫ੍ਰੀ ਆਫ ਕਾਸਟ ਹੈ ਜਿਹੜਾ ਇੱਥੇ ਕੈਂਪ ਲੱਗਦਾ ਹੈ। ਜਿਹੜੀਆਂ ਦਵਾਈਆਂ ਵੀ, ਉਹ ਵੀ ਇਹਨਾਂ ਰਿਆਇਤੀ ਦਰ ਤੇ ਦਿੱਤੀਆਂ ਜਾਂਦੀਆਂ ਔਰ ਇਹਨਾਂ ਦਾ ਜਿਹੜਾ ਇਲਾਜ ਸਸਤਾ ਵੀ ਹੈ ਤੇ ਵਧੀਆ ਵੀ ਹੈ। ਮੈਂ ਚਾਹਾਂਗਾ ਕਿ ਸਾਰਿਆਂ ਨੂੰ ਇਹ ਸੰਦੇਸ਼ ਘਰ ਘਰ ਪਹੁੰਚਾਇਆ ਜਾਵੇ ਤਾਂ ਜੋ ਲੋਕੀ ਇੱਥੇ ਆ ਕੇ ਆਪਣੀ ਬਿਮਾਰੀਆਂ ਤੋਂ ਨਿਜਾਤ ਪਾ ਸਕਣ ਔਰ ਪੈਸੇ ਵੱਲੋਂ ਵੀ ਉਹਨਾਂ ਦਾ ਕਾਫੀ ਇੱਥੇ ਫਾਇਦਾ ਹੋਏਗਾ ਔਰ ਇਹ ਜਿਹੜੀ ਨੌਲੇਜ ਹੈ ਲੋਕਾਂ ਦੇ ਘਰ ਘਰ ਤੱਕ ਪਹੁੰਚਾਈ ਜਾਵੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ, CEO ਨੈਕਸਜਨ ਉਮੀਦ ਇੰਡੀਆ ਪ੍ਰਾਈਵੇਟ ਲਿਮਟਿਡ। ਅੱਜ ਵੀ ਅਸੀਂ ਹਰ ਐਤਵਾਰ ਦੀ ਤਰ੍ਹਾਂ ਗੁਰਦੁਆਰਾ ਤਲਣ ਸਾਹਿਬ ਕੈਂਪ ਲਾਇਆ ਹੋਇਆ ਆ ਤੇ ਠੰਡ ਵੀ ਬਹੁਤ ਪੈ ਰਹੀ ਆ, ਪਰ ਸੰਗਤਾਂ ਕੈਂਪ ਦੇ ਵਿੱਚ ਪਹੁੰਚ ਰਹੀਆਂ ਹੈਗੀਆਂ, ਜਿਨ੍ਹਾਂ ਨੂੰ ਕੋਈ ਵੀ ਪ੍ਰੋਬਲਮ ਹੈਗੀ ਆ। ਤੋ ਆਪ ਜੀ ਨੂੰ ਵੀ ਬੇਨਤੀ ਹੈਗੀ ਆ ਕਿ ਸਮਾਂ ਕੱਢ ਕੇ ਸਾਡੇ ਇਸ ਕੀਤੇ ਉਪਰਾਲੇ ਦਾ ਲਾਹਾ ਲਿਆ ਕਰੋ, ਜਿਹਦੇ ਵਿੱਚ ਅਸੀਂ ਕਿਸੇ ਨੂੰ ਸ਼ੋਲਡਰ ਫਰੋਜ਼ਨ ਹੈਗਾ, ਕਿਸੇ ਨੂੰ ਡਿਸਕ ਦੀ ਪ੍ਰੋਬਲਮ ਹੈਗੀ ਆ, ਕਿਸੇ ਨੂੰ ਸ਼ਿਆਟਿਕਾ ਪੇਨ ਆ, ਕੋਈ ਵੀ ਪੁਰਾਣੀ ਤੋਂ ਪੁਰਾਣੀ ਬਿਮਾਰੀ ਹੈਗੀ ਆ, ਉਹਦਾ ਜਿਹੜਾ ਇਲਾਜ ਹੈਗਾ ਉਹ ਐਕੂਪ੍ਰੈਸ਼ਰ ਵਿਧੀ, ਆਯੁਰਵੈਦਿਕ ਤੇ ਨੈਚੁਰੋਪੈਥੀ ਦੇ ਨਾਲ ਕਰਦੇ ਹੈਗੇ ਆ। ਆਪ ਜੀ ਪਹੁੰਚ ਕੇ ਇਸ ਕੈਂਪ ਦਾ ਲਾਹਾ ਲਓ ਤੇ ਨਾਲ ਦੀ ਨਾਲ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਤੁਹਾਡੀ ਡਿਸਕਸ਼ਨ ਹੈਗੀ ਆ, ਉਹ ਤੁਸੀਂ ਕਰ ਸਕਦੇ ਆ। ਹੋਰ ਤੁਹਾਨੂੰ ਨੈਚੁਰੋਪੈਥੀ ਨਾਲ ਸੰਬੰਧਿਤ ਬਹੁਤ ਸਾਰੀਆਂ ਜਾਣਕਾਰੀਆਂ ਦਿੰਦੇ ਆ। ਡਾਈਟ ਪਲਾਨ ਜਿਹੜਾ ਹੈਗਾ ਉਹ ਅਸੀਂ ਫ੍ਰੀ ਆਫ ਕਾਸਟ ਦਿੰਦੇ ਆ ਇੱਥੇ। ਐਕੂਪ੍ਰੈਸ਼ਰ ਥੈਰੇਪੀ ਸਾਡੀ ਫ੍ਰੀ ਆਫ ਕਾਸਟ ਹੁੰਦੀ ਹੈਗੀ ਆ ਤੇ ਆਪ ਜੀ ਪਹੁੰਚ ਕੇ ਇਸ ਕੈਂਪ ਦੇ ਵਿੱਚ ਹਰ ਤਰ੍ਹਾਂ ਦੀ ਆਪਣੀ ਜਿਹੜੀ ਪ੍ਰੋਬਲਮ ਹੈਗੀ ਆ, ਉਹਦਾ ਸੋਲੂਸ਼ਨ ਜਿਹੜਾ ਉਹ ਕਰਵਾ ਸਕਦੇ ਹੈਗੇ ਆ। ਤੇ ਕਿਸੇ ਨੂੰ ਮੋਟਾਪੇ ਦੀ ਸ਼ਿਕਾਇਤ ਹੈਗੀ ਆ, ਕਿਸੇ ਨੂੰ ਸ਼ੂਗਰ ਦੀ ਪ੍ਰੋਬਲਮ ਹੈਗੀ ਆ, ਉਹਦੇ ਵਾਸਤੇ ਅਸੀਂ ਡਾਈਟ ਪਲਾਨ ਦਿੰਦੇ ਆ। ਉਹਦੇ ਨਾਲ ਬਹੁਤ ਹੱਦ ਤੱਕ ਤੁਹਾਡੀ ਜਿਹੜੀ ਓਬੈਸਿਟੀ ਦੀ, ਮੋਟਾਪੇ ਦੀ ਪ੍ਰੋਬਲਮ ਆ, ਉਹ ਸ਼ੂਗਰ ਦੀ ਪ੍ਰੋਬਲਮ, ਉਹ ਵੀ ਸੋਲਵ ਹੋ ਜਾਂਦੀ ਹੈਗੀ ਆ। ਸੋ ਇਸ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਤੁਹਾਨੂੰ ਹਰ ਹਫਤੇ ਕੋਈ ਨਾ ਕੋਈ ਨਵੀਂ ਜਾਣਕਾਰੀ ਵੀ ਲੈ ਕੇ ਆਉਂਦੇ ਹੈਗੇ ਆ ਔਰ ਆਪ ਜੀ ਪਹੁੰਚ ਕੇ ਇਸ ਕੈਂਪ ਦਾ ਲਾਹਾ ਵੀ ਲੈ ਸਕਦੇ ਹੋ। ਨਵੀਂ ਜਾਣਕਾਰੀ ਇਹ ਹੁੰਦੀ ਆ ਕਿ ਨੈਚੁਰੋਪੈਥੀ ਦੇ ਨਾਲ ਜੁੜ ਕੇ, ਨੈਚੁਰੋਪੈਥੀ ਕੀ ਆ, ਆਯੁਰਵੈਦ ਕੀ ਆ, ਸਾਡੀ ਜਿਹੜੀ ਰਸੋਈ ਘਰ ਆ, ਉਹਦੇ ਵਿੱਚ ਜੋ ਸਾਡੇ ਕੋਲ ਪਿਆ ਆ, ਉਹ ਸਾਰਾ ਆਯੁਰਵੇਦ ਦਾ ਹੀ ਆ। ਉਹਦੇ ਨਾਲ ਅਸੀਂ ਬਹੁਤ ਸਾਰੀਆਂ ਆਪਣੀਆਂ ਸਮੱਸਿਆਵਾਂ ਦਾ ਹੱਲ ਕਰ ਸਕਦੇ ਆ। ਪਰ ਉਹ ਤੁਹਾਡੀ ਜਿਹੜੀ ਸਮੱਸਿਆ ਹੈਗੀ ਆ, ਤੁਹਾਡੀ ਜਿਹੜੀ ਪ੍ਰੋਬਲਮ ਹੈਗੀ ਆ, ਤੁਹਾਨੂੰ ਤਕਲੀਫ ਆ, ਉਹ ਤੁਸੀਂ ਸਾਨੂੰ ਆਣ ਕੇ ਦੱਸੋਗੇ ਤਾਂ ਫਿਰ ਅਸੀਂ ਤੁਹਾਨੂੰ ਦੱਸਾਂਗੇ ਕਿ ਉਹਦਾ ਜਿਹੜਾ ਇਲਾਜ ਆ, ਆਪ ਜੀ ਕਿਵੇਂ ਕਰ ਸਕਦੇ ਹੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।